ਸਾਰੀ ਡੈੜੀ ਆਪਣੇ ਕਿੰਨੇ ਬੰਦਾਂ ਦੀ ਧੂਈ ਮਾਰਦੇ ਸੜੇ 350 ਦਾ ਤੇਲ ਪਿਆ ਸਾਰਾ 650 ਤੇਲ ਆ ਕੋ ਆੜਾ ਵੀ ਦੇਖ ਸਾਰੀ ਟੈਂਕੀ ਖੋਲ ਉਹ ਬਹੁਤ ਟੱਲੇ ਹੋਈ ਮੜਾ ਜਾ ਉਹ ਹੈ ਨਹੀਂ ਉਹ ਭਰਾਵਾ ਤੇਲ ਵਿੱਚ ਇਹਨਾਂ ਕੱਢ ਲੈਂਦੇ ਜਿੰਨਾ ਨਿਕਲਦਾ ਉਹਨਾਂ ਦਾ ਘੱਟਣ ਦੇ ਉਹਦਾ ਨਹੀਂ ਠੀਕ ਹਾਂ ਤੇ ਪਹਿਲਾਂ 2 ਕਿਲੋ ਨਹੀਂ ਨਿਕਲਦਾ ਬਾਈ ਇਹ ਨਾਲ ਨਹੀਂ ਨਿਕਲਦਾ ਇਹ ਤਾਂ 50 ਦਾ ਵੀ ਨਹੀਂ ਨਿਕਲਿਆ ਦੁਨਾ ਮਰਜੀ ਨਿਚੋੜ ਲੋ ਨਹੀਂ ਨਿਕਲਦਾ ਖਾਲੀ ਹੋ ਗਈ ਹੈ ਬਈ ਅਕਰ ਚਲਾ ਕੇ ਲਿਆ ਇਹਨਾਂ ਨਾਲ ਉਹਦੇ ਵਿੱਚ ਪਹਿਲੇ ਹੀ ਹਾਂ ਖਾਲੀ ਹੋ ਗਈ ਬਾਈ ਉਹ ਹੈ ਹੈ ਨਹੀਂ ਬਾਈ ਤੇਲ ਚ ਹੈ ਨਹੀਂਗਾ ਬੇਸੀ ਖਾਲੀ ਜਗੀ ਖਾਲੀ ਆ ਵੇਖੋ ਨਾ ਚਾਬੀ ਨਾ ਸੰਦਰਾ ਮਾਈ ਨਾਮ ਰ ਕੋੜਲੀ ਲੋੜਤੀ ਮੋਕਸਾ ਕੀ ਹੋਇਆ ਤੁਹਾਨੂੰ ਪੰਪ ਤੇ ਮੈਂ 2 200 ਦਾ ਤੇਲ ਪੁਆਣ ਆਇਆ ਨਾ ਕੋਲ ਤੇ ਮੈਂ ਪੁਲ ਚੜਨ ਲੱਗਿਆ ਤਾਂ ਮੀਟਰ ਨੇ ਮੇਰੇ ਮੀਟਰ ਨੇ ਸੁਈ ਨਹੀਂ ਚੱਕੀ ਨੀ ਜਮਾਂ ਵੀ ਮੈਂ ਪੁਲ ਤੋਂ ਚੜਿਆ ਨਹੀਂ ਪੁਲ ਵਾਪਸ ਆਗਾ 2 ਮਿੰਟਾਂ ਚ ਫਿਰ ਇਹਨਾਂ ਨੇ ਮੈਂ ਕਿਹਾ ਟੈਂਕੀ ਖੜਕਾ ਕੇ ਦੇਖ ਲਓ ਤੇਲ ਹੈ ਨਹੀਂ ਵਿੱਚ ਜਮਾਂ ਵੀ 200 ਦਾ ਤੇਲ 2 ਲੀਟਰ ਪੈਂਦਾ ਫਿਰ ਇਹਨਾਂ ਨੇ 150 ਦਾ ਤੇਲ ਹੋਰ ਪਾਤਾ ਸਾਢੇ 3 ਲੀਟਰ ਚ ਉਹ ਤੇਲ ਨਿਕਲਿਆ ਮੋਟਰਸਕਲ ਕਿਤੇ ਗਿਆ ਨਹੀਂ ਮੋਟਰ ਅੱਧਾ ਲੀਟਰ ਇਹਨਾਂ ਨੇ ਇੱਥੇ ਵੀ ਗੇੜੇ ਦੇ ਕੇ ਦੇਖ ਲਿਆ ਟੈਂਕੀ ਖੋਲ ਕੇ ਤੇ ਪੁੱਠੀ ਕਰਤੀ ਟੈਂਕੀ ਖੋਲ ਕੇ ਵੀ ਦੇ ਕੁਛ ਨਿਕਲਿਆ ਅੱਧਾ ਲੀਟਰ ਦੇ ਲਿਖਲੇ ਇਹ ਦਾ ਇਹ 350 ਲੀਟਰ ਹੈ ਗਏ ਕਿੱਥੇ ਗਏ ਨਹੀਂ ਕਿਤੇ ਗਏ ਨਹੀਂ ਕਿਤੇ ਇੱਥੇ ਹੀ ਪੰਪ ਦੀ ਇੱਥੇ ਸੀ ਇੱਥੇ ਹੀ ਖੋਲ ਕੇ ਦਿਖਾਦੀ ਟੈਂਕੀ ਇਹਨਾਂ ਨੂੰ ਤੇ ਜਿਹੜਾ ਪੰਪ ਦਾ ਤੇਲ ਪਾਇਆ ਇਹ ਸ਼ਿਵ ਚੰਦ ਦਾ ਪੰਪ ਹੈ ਜੰਨਲਾਪਾ ਰੋਡ ਦੇ ਸਾਹਮਣੇ ਤੇਲ ਹੁਣ ਇਹਨਾਂ ਨੇ ਕੱਢ ਕੇ ਮਿਲ ਲਿਆ ਮਿਲ ਲਿਆ ਯਾਰ ਟੈਂਕੀ ਖੋਲ ਲਈ ਸਰ ਟੈਂਕੀ ਖੋਲ ਲਈ ਅੱਧਾ ਲੀਟਰ ਤੇਲ ਹੈ ਇਹਦੇ ਚ ਕੀ ਕਹਿੰਦੇ ਹੁਣ ਗੱਲ ਬੱਸ ਗੱਲ ਬਾਤ ਬੰਦੇ ਗੱਲ ਪਿੰਦੇ ਗੱਲ ਪਿੰਦੇ ਗੱਲ ਪਈ ਜਾਂਦੀ ਹੈ ਬਈ ਯਾਰ ਆਹ ਬਾਈ ਮੋਕੇ ਤੁਸੀਂ ਕੌਣ ਹੋ ਮੈਂ ਮੁਲਾਜ਼ਮ ਹਾਂ ਜੀ ਮੈਂ ਮੁਲਾਜ਼ਮ ਹੀ ਆ ਵੀਰੇ ਇਥੋਂ ਠੀਕ ਹੈ ਮੈਂ ਅੰਦਰ ਬੈਠਾ ਹਾਂ ਠੀਕ ਹੈ 200 ਦਾ ਤੇਲ ਪਾਇਆ ਗਿਆ ਠੀਕ ਹੈ ਵਹੀਕਲ ਦੇ ਵਿੱਚ ਬਾਈ ਜੀ ਗਏ ਚਲੇ ਆ ਉਸ ਤੋਂ ਬਾਅਦ ਆਏ ਆ ਠੀਕ ਹੈ ਕਹਿੰਦੇ ਮੇਰੇ ਛਾਲ ਨਹੀਂ ਵੱਜੀਆਂ ਦੀ ਵਹੀਕਲ ਦੇ ਵਿੱਚ ਫਿਰ ਮੈਂ ਮੁੰਡੇ ਨੂੰ ਕਿਹਾ ਮੈਂ ਕਿਹਾ ਚੱਲ 150 ਦਾ ਤੇਲ ਹੋਰ ਪਾ ਦੇ ਜ਼ੀਰੋ ਚੈੱਕ ਕਰਾ ਕੇ ਤੇਲ ਪਾਇਆ ਪਹਿਲਾਂ ਵੀ ਪਾਇਆ ਸੀ ਤੇਲ ਜ਼ੀਰੋ ਚੈੱਕ ਕਰਾ ਕੇ ਠੀਕ ਹੈ ਜਦੋਂ 200 ਦਾ ਪਾਇਆ ਉਸ ਤੋਂ ਬਾਅਦ ਫਿਰ ਜ਼ੀਰੋ ਚੈੱਕ ਕਰਾ ਕੇ ਪਾਇਆ ਆਹ ਮ ਨਹੀਂ ਦੱਸੋ ਚਲੋ ਤੁਸੀਂ ਦੱਸੋ 150 ਦਾ ਤੇਲ ਦਿਖਣ ਲੱਗ ਪਿਆ ਉਦੋਂ ਬਾਅਦ ਕਹਿੰਦੇ ਅਸੀਂ ਕੱਢ ਕੇ ਵੇਖਣਾ ਠੀਕ ਆ ਕੱਢ ਕੇ ਵੇਖਣਾ ਕਿ ਟੈਂਕੀ ਦੇ ਵਿੱਚੋਂ ਤੇਲ ਪਹਿਲਾਂ ਥੱਲੋ ਕੱਢਿਆ ਨਹੀਂ ਨਿਕਲਦਾ ਪਿਆ ਸੀਗਾ ਉਹਨੂੰ ਟੈਂਕੀ ਤੇ ਆਪਾਂ ਕਹਿੰਨੇ ਤਾਂ ਦੂਰੀ ਹਰੀ ਫਿਰ ਚੰਗੀ ਤਰ੍ਹਾਂ ਖੋਲ ਕੇ ਵੇਖ ਲੈਂਦੇ ਆ ਨਹੀਂ ਗਿਆ ਕਿੰਨੇ ਮਿੰਟਾਂ ਚ ਆ ਗਿਆ ਸੀ ਜਦੋਂ ਇੱਥੋਂ ਗਿਆ ਸੀ ਇਹ ਮੇਰੇ ਸਾਨੂੰ ਪੋਲ ਦੇ ਤੋਂ ਪੋਲ ਤੇ ਗਿਆ ਸੀ ਆਪ ਮੇਰੇ ਨੇ ਕਿਹਾ ਮੇਰੇ ਹੌਲੀ ਹੌਲੀ ਮੇਰੇ ਹੌਲੀ ਨਾਲ ਦੋ ਚਾਰ ਮਿੰਟ ਦੋ ਚਾਰ ਮਿੰਟ ਮੈਂ ਦੋ ਚਾਰ ਮਿੰਟ ਵਿੱਚ ਜਦੋਂ ਜਦੋਂ ਗਿਆ ਸੀ ਕਿੰਨੇ ਮਿੰਟਾਂ ਚ ਆ ਗਿਆ ਸੀ ਬਸ 1-2 ਮਿੰਟ ਚ ਹੀ ਆ ਚਲਾ ਸੀਗਾ ਮੈਰੀ ਡੀਜ਼ਲ ਦੀ ਡਿਊਟੀ ਹੁੰਦੀ ਹੈ ਠੀਕ ਹੈ ਬਾਅਦ ਚ ਜਦੋਂ ਮੈਂ ਵੇਖਿਆ ਵੀਰੇ ਨੂੰ ਕਿ ਹਾਂ ਭਈ ਰੋਲਾ ਪਿਆ ਹੋਇਆ ਹੈਗਾ ਫਿਰ ਮੈਂ ਕੋਲੇ ਆਇਆ 1-2 ਮਿੰਟ ਮੇਰੇ ਘਰ ਤੋਂ 1-2 ਮਿੰਟਾਂ ਦੇ ਵਿੱਚ ਆ ਗਿਆ ਸੀਗਾ ਹਾਂਜੀ ਹਾਂਜੀ ਉਸ ਤੋਂ ਬਾਅਦ ਹੁਣ ਤੁਸੀਂ ਤੇਲ ਕੱਢਿਆ ਕਿੰਨੇ ਦਾ ਨਿਕਲਿਆ ਤੇਲ ਕੱਢੀ ਜਨੇ ਵੀਰੇ ਤੇਲ ਨਿਕਲਦਾ ਨਹੀਂ ਪਿਆ ਕੋਸ਼ਿਸ਼ ਕਰੀ ਜਨੇ ਅਸੀਂ ਨਹੀਂ ਉਹ ਤਾਂ ਕੇੰਦਰ ਟੈਂਕੀ ਖੋਲਤੀ ਅਸੀਂ ਟੈਂਕੀ ਖੋਲ ਗਿਆ ਆਪਾਂ ਦੁਬਾਰਾ ਮਿਸਤਰੀ ਤੋਂ ਕਰਾ ਲੈਨੇ ਆਪ ਖੋਲੀ ਇੱਕ ਵਾਰੀ ਆਪਾਂ ਮਿਸਤਰੀ ਤੋਂ ਖਿਲਾ ਲੈਨੇ ਦੁਬਾਰਾ ਤੁਸੀਂ ਚਾਹੁੰਦੇ ਆ ਦਾ ਹੁਣ ਕਿੰਨੇ ਦਾ ਤੇਲ ਨਿਕਲਿਆ ਪਵੇਟ ਲੈਣੇ ਦੇਖ ਲੈ ਨਹੀਂ ਕਰ ਜਾ ਕਰ ਹੁਣ ਤਾਂ ਨਹੀਂ ਤੇਲ ਘੱਟ ਨਿਕਲੇ ਮਨ ਹਾਂ ਹਾਂ ਤੇਲ ਘੱਟ ਨਿਕਲੇ ਤੇਲ ਘੱਟ ਨਿਕਲਿਆ ਹਾਂਜੀ ਪਾਇਆ ਕਿੰਨੇ ਦਾ ਸੀ ਗਾ ਪਾਇਆ ਮੁੰਡੇ ਨੇ ਪਹਿਲਾਂ 200 ਦਾ ਪਾਇਆਗਾ ਫਿਰ 150 ਦਾ ਪਾਇਆਗਾ ਇਹ 150 ਯਾਨੀ ਕਿ 350 ਦਾ ਹੋ ਗਿਆ 350 ਦਾ ਤੇਲ ਤਾਂ ਨਹੀਂ ਆਗਾ ਉਹ ਜਿਹੜਾ ਕੱਢਿਆ ਹਾਂ ਹਾਂ ਦੁਬਾਰਾ ਟੈਂਕੀ ਖੋਲ ਕੇ ਆਪਾਂ ਫੇਰ ਕੱਢ ਲੈਣੇ ਭਾਈ ਦੁਬਾਰਾ ਕਰਾ ਲੋ ਚੈੱਕ ਸਮਝ ਆ ਕੀ ਨਾਮ ਹੈ ਗੱਤ ਦਾ ਮੇਰਾ ਨਾਮ ਪਵਨ ਸ਼ਾਹ ਹੈ ਹਾਂਜੀ ਇਹ ਹੈ ਕਿ ਕੋਈ 3:30 ਵਜੇ ਦੀ ਗੱਲ ਆ। ਮੈਂ ਪੈਟਰੋਲ ਪਾਉਣ ਆਇਆ ਸੀ ਮੈਂ। ਇਹ ਭਾਜੀ ਰੋਲਾ ਪਾ ਰਹੇ ਸੀ। ਮੈਂ ਕਿਹਾ ਵੀ ਤੁਹਾਡਾ ਕੀ ਰੋਲਾ? ਕਹਿੰਦੇ ਮੈਂ 200 ਦਾ ਪੈਟਰੋਲ ਪਾਇਆ। ਸੁਈ ਨਹੀਂ ਜੜੀ ਗਈ। ਨਾਈਟ ਟੈਂਕ ਹੀ ਖੜਕਰੀ ਆ। ਠੀਕ। ਥੋੜਾ ਜਿਹਾ ਚਲੋ ਰੋਲਾ ਗੁੱਸੇ ਗੱਲੇ ਹੋਣ ਤੋਂ ਬਾਅਦ ਮੈਂ ਕਿਹਾ ਜਲ 150 ਦਾ ਹੋਰ ਪਾ ਦੇ। ਉਹਨਾਂ ਨੇ ਪੈਟਰੋਲ ਹੋਰ ਪਾਤਾ 150 ਦਾ। ਉਹ ਫੇਰ ਵੀ ਨਹੀਂ ਪੈਟਰੋਲ ਪਿਉ। ਅੱਛਾ ਫੇਰ ਹਾਂਜੀ ਉਹ ਗੋ ਫਿਰ ਇੱਕ ਗਾਂ ਮਾਲਕਾ ਕੋਲੇ ਗਏ। ਕਹਿੰਦੇ ਅਸੀਂ ਤੇਰੀ ਮੋਟਰਸਾਈਕਲ ਦਾ ਠੇਕਾ ਲਿਆਏਗਾ। ਕੋ ਮਲਾਜੂ ਗੱਲ ਮਲਾਜੂ ਗੱਲ ਜਿਹੜਾ 200 ਦਿਨ ਵੀਰੇ ਨੇ ਨਗਦ ਦੇਤਾ ਜਿਹੜਾ ਉਹ ਪੈਟਰੋਲ ਜਿਹੜਾ 150 ਪਾਇਆ ਜਿਹਦਾ ਸਾਢੇ 3 ਦਿਨ ਲੀਟਰ ਜਾਂ 3 ਲੀਟਰ ਪੂਰਾ ਨਿਕਲੂਗਾ ਤੇ ਮੈਂ 150 ਹੋਰ ਦਵਾ ਦੂੰਗਾ ਜੇ ਨਾ ਨਿਕਲੇ ਫਿਰ ਤੁਸੀਂ ਕਰੋਗੇ ਮੈਂ ਮਿਸਤਰੀ ਨੂੰ ਬੁਲਾ ਕੇ ਟੈਂਕੀ ਖਲਵਾਈ ਆ ਟੈਂਕੀ ਦੀ ਵੀਡੀਓ ਮੇਰੇ ਕੋਲੇ ਹੈਗੀ ਆ ਵਿੱਚੋਂ ਅੱਧਾ ਲੀਟਰ ਪੈਟਰੋਲ ਨਿਕਲੇਗਾ ਤੁਸੀਂ ਜਾਣਦੇ ਹੋ ਇਹਨਾਂ ਨੂੰ ਜਾਂ ਵੈਸੇ ਮੈਂ ਕਿਸੇ ਨੂੰ ਜਾਣਦਾ ਮੈਨੂੰ ਉਹ ਨਾ ਤਾਂ ਉਹਨਾਂ ਨੂੰ ਕੁਝ ਲੈਣਾ ਚਾਹ ਰਿਹਾ ਕੋਲ ਮੈਨੂੰ ਦੋਵੇਂ ਇੱਕੋ ਜਿਹੇ ਆ ਮੈਂ ਤਾਂ ਸਿਰ ਨੂੰ ਮੌਕੇ ਤੇ ਗਵਾਸ ਅੱਛਾ ਮੌਕੇ ਤੇ ਆਏ ਹਾਂਜੀ ਫਿਰ ਮੇਰਾ ਉਹ ਖੜਾ ਮੋਟਰਸਾਈਕਲ ਫਿਰ ਮੈਂ ਪੈਟਰੋਲ ਦਾ ਕੀ ਪ ਇੱਥੇ ਖੜੇ ਸੀ ਇੱਥੇ ਉਹਨੇ ਸਾਹਮਣੇ ਟੈਂਕੀ ਖਲਵਾਈ ਆ ਪਹਿਲਾਂ ਵੀ ਇਦਾਂ ਹੋਇਆ ਜਾਂ ਕੋਈ ਪਤਾ ਨਹੀਂ ਪਹਿਲਾਂ ਤਾਂ ਕੁਝ ਨਹੀਂ ਕਹਿੰਦੇ ਆ ਪਹਿਲਾਂ ਵੀ ਹੋਇਆ ਇੰਝ ਆ ਰਿਹਾ ਠੀਕ ਹੈ ਜੀ ਟੋਟਲ ਕਿੰਨੇ ਦਾ ਤੇਲ ਹੋ ਗਿਆ ਸਾਢੇ 350 ਦਾ ਹੋਇਆ ਤੇਲ 150 ਦਾ ਇਹਨਾਂ ਨੇ ਦਿੱਤਾ ਸੀਗਾ ਬਾਅਦ ਚ ਪਾਇਆ 200 ਨਗਦ ਦਿੱਤਾ ਸੀ ਇਹਨਾਂ ਨੇ ਕਿੰਨਾ ਲੀਟਰ ਕਿੰਨਾ ਲੀਟਰ ਹਾਂਜੀ ਟੈਂਕੀ ਮੇਰੇ ਕੋਲ ਵੀਡੀਓ ਪ੍ਰੋਪਰ ਹੈ ਦਿਖਾ ਦਿੰਦਾ ਮੋਬਾਈਲ ਤੇ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਤੁਹਾਡੀ ਮਸ਼ੀਨ ਖਰਾਬ ਹੋਣੀ ਹੈ ਕੋਈ ਮਾਲਕ ਨੇ ਨਹੀਂ ਮਸ਼ੀਨ ਥੋੜੀ ਖਰਾਬ ਹੋ ਗਈ ਸਾਡੀ ਫਿਰ ਕਹਿੰਦੀ ਨਵਾਂ ਇਹ ਨਵੀਂ ਨਵਾਂ ਬੰਦਾ ਹੈਗਾ ਮੈਂ ਕਹਿੰਦਾ ਬੰਦਾ ਨਵਾਂ ਮਸ਼ੀਨਾਂ ਤਾਂ ਪੁਰਾਣੀਆਂ ਤੁਹਾਡੀਆਂ ਸਹੀ ਚੱਲਦੀਆਂ ਬਸ ਆ ਰੋੜਾ ਇਹ ਆ ਦੇਖੋ ਤੁਹਾਡੇ ਸਾਹਮਣੇ ਇੱਕ ਜੀ ਤੇਲ ਘਟ ਦਾ ਮਾਮਲਾ ਆਇਆ ਹੈਗਾ ਤੁਹਾਡੇ ਪੰਪ ਤੋਂ ਤੇਲ ਖੋਇਆ ਸੀ ਕਹਿੰਦੇ 350 ਦਾ ਤੇਲ ਖੋਇਆ ਸੀ ਪੀਆਰ ਪੇ ਦਾ ਤੇਲ ਉਤਰਿਆ ਹੈਗਾ ਅਸੀਂ ਐਸ ਦੀ ਗੰਢੀ ਨਹੀਂ ਕਰਦੇ 50 ਦਾ ਨਿਕਲਿਆ ਜਾਂ 100 ਨਿਕਲਿਆ ਸਾਡੇ ਪੰਪ ਦੇ ਲਿਖਿਆ ਤੇਲ ਪੈਣ ਤੋਂ ਪਹਿਲਾਂ ਮੀਟਰ ਵੇਖੋ ਤੇਲ ਪੈਣ ਤੋਂ ਬਾਅਦ ਵੇਖੋ ਜੇ ਫਿਰ ਵੀ ਸਾਡੀ ਮਿੰਤੀ ਕਰੋ ਪੰਜ ਮੀਟਰ ਪਿਓਰ ਸਰਸ਼ੋਰ ਸਾਡੀਆਂ 5 ਲੀਟਰ ਦਾ ਭਾਂਡਾ ਪਿਆ ਮਿੰਤੀ ਕਰੋ ਬੋਤਲ ਚ ਪਾਓ ਜੇ ਕਟਾ ਦਾ ਸਾਡੀ ਜ਼ਿੰਮੇਵਾਰੀ ਹੈ ਸਾਡਾ ਟੈਂਕੀ ਚ ਪੈਗਾ ਸਾਡੀਆਂ ਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਨਹੀਂ ਉਹ ਤਾਂ ਫਿਰ ਇਹ ਹੈ ਨਾ ਕਿ ਟੈਂਕੀ ਚ ਪਿਆ ਤਾਂ ਟੈਂਕੀ ਕੀ ਹੋਣੀ ਨਹੀਂ ਕਈ ਬੰਦੇ ਆਉਂਦੇ ਸਾਡੇ ਕੋਲੇ ਸੁਈ ਨਹੀਂ ਚੁੱਕੀ ਗਈ ਨਹੀਂ ਉਹ ਸਾਡੇ ਨਾਲ ਰੀਲ ਬਲੱਡ ਨਹੀਂ ਵੇਖਦੇ ਹੁਣ ਇਹ ਮਲਾ ਥੋੜਾ ਪਾਉਗਾ ਫਿਰ ਕੋਲੇ ਜਾ ਕੇ ਟੈਂਕੀ ਕੋਲ ਕੇ ਸਾਰੇ ਉਹ ਕੋਸ਼ਿਸ਼ ਕੀ ਆਏ ਪਰ ਮੈਂ ਜੋ ਮੈਂ ਮੈਂ ਤਾਂ ਪੰਪ ਦੀ ਸਾਡੀ ਕੰਪਨੀ ਇਹ ਕਹਿੰਦੀ ਆ ਤੁਹਾਡਾ ਮੀਆ ਮਿੰਟ ਸਹੀ ਆ ਹਮਮ ਫਾਈਨਲ ਨਹੀਂ ਬਿਆਨਾ ਪਿਆ ਸਾਡੇ ਟੈਂਕੀ ਦੇ ਨੇ ਸਾਨੂੰ ਕੀ ਪਤਾ ਰਾਜ ਕੀ ਹੋ ਗਿਆ ਕੀ ਨਹੀਂ ਹੋਇਆ ਉਹ ਤਾਂ ਕਹਿੰਦੇ ਗਏ ਜੇ ਸਾਡੇ ਦੇ ਵਿਸ਼ਵਾਸ ਨਹੀਂ ਅਸੀਂ ਕਦੇ ਵਿਸ਼ਵਾਸ ਟਾਣਾ ਕੀ ਕਿਸੇ ਦੇ ਜੀ ਉਹ ਤਾਂ ਕਹਿੰਦੇ ਗਏ ਅਸੀਂ ਅਸੀਂ ਗਏ ਤੋਂ ਜੇ ਆਪ ਤੋਂ ਜਾ ਕੇ ਕਹਿੰਦਾ ਪੁੱਲ ਤੋਂ ਮੁਰਤੀਆਂ ਇਹ ਮੈਨੂੰ ਤਾਂ ਆ ਗਿਆ ਸੀ ਇਹ ਨਹੀਂ ਮੈਨੂੰ ਪਤਾ ਮੈਂ ਹੈ ਨਹੀਂ ਜੋ ਸਾਡੇ ਮੇਰੇ ਬੈਂਕ ਕਾ ਤੋਂ ਉਹ ਇੱਕ ਗੁੱਟੀ ਦੇ ਦਿੰਦਾ ਅਸਲੀ ਨਕਲੀ ਤੇ ਉਹ ਤੁਸੀਂ ਜ਼ਿੰਮੇਵਾਰ ਹੋ ਘਟਵਾ ਦੇ ਤੁਸੀਂ ਜ਼ਿੰਮੇਵਾਰ ਹੋ ਨਾ ਕਿ ਬੈਂਕ ਦੇ ਜ਼ਿੰਮੇਵਾਰ ਬੈਂਕ ਦਾ ਸਾਡੀ ਇੱਥੇ ਮੰਤੀ ਕਰ ਲੋ ਅਸੀਂ ਲੈ ਕੇ ਲਾਇਆ ਜੇ ਨਹੀਂ ਲਾਇਆ ਤਾਂ ਤਾਂ ਦੱਸੋ ਇਹ ਘਟਵਾ ਤੇ ਪਿਆ ਉਹ ਤਾਂ ਚਲੋ 200 ਦਾ ਜਿਹੜਾ ਨਹੀਂ ਪਿਆ ਨਹੀਂ ਪਿਆਗਾ ਉਹ ਤਾਂ ਚਲੋ ਜਾਵੜਿਆ ਸੀਗਾ ਉਹ ਕਹਿੰਦਾ 150 ਦਾ ਬਾਅਦ ਕਿਉਂ ਤੇਲ ਪਾਇਆ ਸੁ ਵੀ ਨਹੀਂ ਨਿਕਲਿਆ ਉਹ ਬੈਲੂ ਕੀ ਪਤਾ ਉਹ ਫਿਰ ਉਸੇ ਗਿਆ ਪੰਪ ਦਾ ਗੋਡਾ ਹੈ ਜੀ ਇਹ ਪੰਪਲਾ ਮੇਰਾ ਹੈ ਜੀ ਪਰ ਮੈਂ ਕਿਵੇਂ ਕਹਿ ਸਕਦਾ ਹਾਂ ਇਹ ਬਾ ਮੈਂ ਸਾਡੇ ਪੰਪਰੇ ਤੇ ਤੇਲ ਘੱਟ ਪਾਇਆ ਕਿਵੇਂ ਪੰਪ ਮੋਟਰਸਾਈਕਲ ਜਗਾ ਵੀ ਨਿਕਲੇ ਨਹੀਂ ਨਿਕਲ ਵੀ ਉਹ ਲੱਗ ਸਕਦਾ ਹੈ ਯੋਲ ਵੀ ਸਕਦਾ ਉਹ ਤਾਂ ਕੋਲੇ ਘੜਿਆਂ ਤੋਂ ਪਾਇਆ ਸੀ ਜੀ 150 ਨਹੀਂ ਸਰ ਜੀ ਮੈਨ ਦਾ ਕੋਈ ਹੈ ਹੀ ਨਹੀਂ ਸੀ ਉਸ ਵਿੱਚ ਜਦੋਂ ਪਾਇਆ ਮੇਰੇ ਸਾਡੇ ਦਾ ਬੇਰਮੈਂਡ ਦੇ ਸਕਦੇ ਆ ਜਿਹੜੀਆਂ ਤੈਨੀਆਂ ਚੀਜ਼ਾਂ ਲੀਆਂ ਸਾਡੀਆਂ ਬੇਰਮੈਂਡ ਚੈੱਕ ਕਰੋ ਇਹਨਾਂ ਨੇ ਪੱਤਰਕਾਰ ਨੇ ਸਾਡੀ ਮੀਰਮੈਂਡ ਵਿੱਚ ਚੈੱਕ ਕੀਤੀ ਆ ਬਿਲਕੁਲ ਸਹੀ ਨਿਕਲੀ ਹੈ ਗੱਲ ਕਰਤਾ ਤੁਸੀਂ ਕੀ ਕਹਨੇ ਹੋ ਵੀ ਅਸੀਂ ਤੇਲ ਸਹੀ ਪਾਇਆ ਹਾਂ ਮੈਂ ਮੈਂ ਸਾਡਾ ਮੀਰਮੈਂਡ ਸਹੀ ਹੈ ਸਭ ਕੁਝ ਸਹੀ ਹੈ ਇਹ ਮੈਂ ਹੁਣ ਕਹੀ ਸਕਦਾ ਉਹਦੇ ਮੋਟਰ 'ਚ ਨੁਕਸ ਹੈ ਜਾਂ ਕਿਸੇ 'ਚ ਨੁਕਸ ਹੈ ਉਸ ਬਾਰੇ ਮੈਂ ਕੀ ਕਹਿ ਸਕਦਾ